ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਗੁਰਮੁਖੀ ਲਿਪੀ ਦੀ ਵਰਣਮਾਲਾ ਦੀ ਵਰਨ ਵੰਡ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਸਿਰਫ ਸਵਰ ਅਤੇ ਵਿਅੰਜਨ ਤੇ ਅਨੁਨਾਸਿਕੀ ਅੱਖਰਾਂ ਦੀ ਜਿਹੜੀ ਵੰਡ ਹੈ ਉਹ ਤੁਹਾਨੂੰ ਦੱਸੀ ਸੀ। ਅੱਜ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਵਧਾਂਗੇ, ਉਚਾਰਨ ਦੇ ਅਧਾਰ ਤੇ ਵੰਡ ਕਰਾਂਗੇ ਤੇ ਲਘੂ ਸਵਰ ਤੇ ਦੀਰਘ ਸਵਰ ਕੀ ਹੁੰਦੇ ਹਨ, ਉਹਨਾਂ ਦੇ ਬਾਰੇ ਆਪਾਂ ਪੜ੍ਹਾਂਗੇ। ਠੀਕ ਹੈ ਜੀ। ਗੁਰਮੁਖੀ ਲਿਪੀ ਵਿੱਚ ਇਕਤਾਲੀ ਅੱਖਰ ਹੁੰਦੇ ਹਨ ਤੇ ਉਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਸਵਰ ਅਤੇ ਵਿਅੰਜਨ। ਤਾਂ ਜਿਹੜੇ ਸਵਰ ਹੁੰਦੇ ਨੇ, ਤੁਹਾਨੂੰ ਪਤਾ ਹੈ, ਉਹ ਤਿੰਨ ਹੁੰਦੇ ਨੇ, ਊੜਾ, ਐੜਾ ਅਤੇ ਈੜੀ। ਇਹ ਉਹ ਧੁਨੀਆਂ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਮੂੰਹ ਦੇ ਵਿੱਚੋਂ ਸਾਹ ਬਿਨਾਂ ਰੋਕ ਟੋਕ ਆਸਾਨੀ ਨਾਲ ਬਾਹਰ ਨਿਕਲਦਾ ਹੈ। ਅਸੀਂ ਬੋਲ ਕੇ ਵੀ ਦੇਖਾਂਗੇ ਕਿ ਸਾਡਾ ਜਿਹੜਾ ਊੜਾ, ਐੜਾ ਅਤੇ ਈੜੀ ਬੋਲਦੇ ਸਮੇਂ ਸਾਡਾ ਜਿਹੜਾ ਜੀਭ ਕਿਸੇ ਵੀ ਜਗ੍ਹਾ ਦੰਦਾਂ ਨੂੰ ਜਾਂ ਤਾਲੂਏ ਨੂੰ ਕਿਤੇ ਵੀ ਟੱਚ ਨਹੀਂ ਕਰਦੀ, ਸਿੱਧੀ ਜਿਹੜੀ ਆਵਾਜ਼ ਹੈ ਸਾਡੇ ਮੂੰਹ ਵਿੱਚੋਂ ਦੀ ਬਾਹਰ ਆਉਂਦੀ ਹੈ। ਠੀਕ ਹੈ ਜੀ। ਇਹ ਹਨ ਤਿੰਨ ਸਵਰ। ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ। ਇਹਨਾਂ ਤਿੰਨ ਮੂਲ ਸਵਰਾਂ ਨਾਲ ਨੌ ਲਗਾ ਮਾਤਰਾ ਲੱਗਦੀਆਂ ਹਨ। ਆੜਾ ਮੁਕਤਾ ਵਾਸਤੇ ਕੋਈ ਲਗ ਨਹੀਂ ਵਰਤੀ ਜਾਂਦੀ ਅਤੇ ਇਹਨਾਂ ਸਾਰਿਆਂ ਦੀ ਗਿਣਤੀ ਜਿਹੜੀ ਹੈ ਮਿਲ ਕੇ ਦਸ ਹੋ ਜਾਂਦੀ ਹੈ। ਜਿਵੇਂ ਮੁਕਤੇ ਨੂੰ ਵੀ ਅਸੀਂ ਲਗਾ ਦੇ ਵਿੱਚ ਗਿਣਦੇ ਹਾਂ, ਤਾਂ ਜਿਹੜੀ ਉਹਨਾਂ ਦੀ ਗਿਣਤੀ ਹੈ ਫਿਰ ਉਹ ਦਸ ਹੋ ਜਾਂਦੀ ਹੈ। ਪਹਿਲਾਂ ਇਹਨਾਂ ਨੇ ਨੌ ਕਿਹਾ, ਤਾਂ ਜਦੋਂ ਅਸੀਂ ਮੁਕਤਾ ਲਾ ਲੈਂਦੇ ਹਾਂ, ਚਾਹੇ ਉਹਦੇ ਵਾਸਤੇ ਕੋਈ ਲਗ ਨਹੀਂ ਵਰਤੀ ਜਾਂਦੀ, ਪਰ ਉਹਨਾਂ ਨੂੰ ਮਿਲਾ ਕੇ ਦੀ ਗਿਣਤੀ ਜਿਹੜੀ ਹੈ ਦਸ ਹੋ ਜਾਂਦੀ ਹੈ। ਠੀਕ ਹੈ ਜੀ। ਉਹ ਕਿਹੜੀਆਂ ਨੇ, ਆਪਾਂ ਦੇਖਦੇ ਹਾਂ। ਊੜਾ, ਐੜਾ ਅਤੇ ਈੜੀ ਕੀ ਨੇ? ਸਵਰ, ਜਿਨ੍ਹਾਂ ਦੇ ਉਚਾਰਨ ਸਮੇਂ ਮੂੰਹ ਦੇ ਵਿੱਚੋਂ ਬਿਨਾਂ ਰੋਕ ਆਵਾਜ਼ ਬਾਹਰ ਆਉਂਦੀ ਹੈ। ਠੀਕ ਹੈ ਜੀ। ਹੁਣ ਊੜੇ ਨੂੰ ਕਿਹੜੀ ਕਿਹੜੀ ਲਗ ਲੱਗਦੀ ਹੈ? ਔਂਕੜ, ਊੜੇ ਔਂਕੜ, ਊੜੇ ਨੂੰ ਦੁਲੈਂਕੜ ਅਤੇ ਊੜੇ ਨੂੰ ਹੋੜਾ। ਇਸ ਦਾ ਮਤਲਬ ਹੁੰਦਾ ਹੈ ਹੋੜਾ, ਮੂੰਹ ਖੁੱਲ੍ਹਾ, ਇਸ ਦਾ ਮਤਲਬ ਹੁੰਦਾ ਹੈ ਹੋੜਾ। ਇੱਕ ਓੰਕਾਰ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਊੜੇ ਦਾ ਮੂੰਹ ਜਿਹੜਾ ਖੁੱਲ੍ਹਾ ਹੁੰਦਾ। ਅੱਗੇ ਹੈਗਾ ਐੜਾ। ਐੜਾ ਮੁਕਤਾ, ਐੜਾ ਕੰਨਾ, ਐੜੇ ਨੂੰ ਦੁਲਾਵਾਂ ਅਤੇ ਐੜੇ ਨੂੰ ਕਨੌੜਾ। ਇਹ ਚਾਰ ਜਿਹੜੀਆਂ ਲਗਾਂ ਨੇ, ਭਾਵੇਂ ਮੁਕਤਾ ਦੇ ਕੋਈ ਲਗ ਨਹੀਂ ਹੈਗੀ, ਪਰ ਇਹ ਲਗਾ ਦੇ ਵਿੱਚ ਹੀ ਗਿਣਿਆ ਜਾਊਗਾ। ਭਾਵੇਂ ਕੋਈ ਚਿੰਨ੍ਹ ਨਹੀਂ ਹੈਗਾ, ਪਰ ਇਹ ਲਗ ਦੇ ਵਿੱਚ ਹੀ ਗਿਣਿਆ ਜਾਵੇਗਾ। ਇਸ ਕਰਕੇ ਇਹਨਾਂ ਦੀ ਗਿਣਤੀ ਹੋ ਗਈ ਚਾਰ। ਹੁਣ ਆ ਜਾਓ ਜੀ ਈੜੀ। ਈੜੀ ਨੂੰ ਸਿਹਾਰੀ, ਬਿਹਾਰੀ ਅਤੇ ਲਾਵਾਂ, ਇਹ ਜਿਹੜੀਆਂ ਨੇ ਮਤਲਬ ਤਿੰਨ ਲਗਾਂ ਇਸ ਨੂੰ ਲੱਗਦੀਆਂ ਹਨ, ਸਿਹਾਰੀ, ਬਿਹਾਰੀ ਅਤੇ ਲਾਵਾਂ। ਅੱਗੇ ਅਸੀਂ ਇਹਨਾਂ ਨੂੰ ਵੰਡਦੇ ਹਾਂ ਕਿ ਸਵਰ ਦੀਆਂ ਕਿਸਮਾਂ ਕਿੰਨੀਆਂ ਨੇ। ਜਿਵੇਂ ਹੁਣ ਇਹ ਦਸ ਨੇ, ਤਾਂ ਇਹਦੇ ਵਿੱਚੋਂ ਵੀ ਅਸੀਂ ਕੱਢਾਂਗੇ ਲਘੂ ਕਿਹੜੇ ਨੇ, ਲਘੂ ਮੀਨਜ਼ ਛੋਟੇ ਕਿਹੜੇ ਨੇ, ਦੀਰਘ।
ਦਾ ਮਤਲਬ ਹੁੰਦਾ ਹੈ ਵੱਡੇ ਜਾਂ ਲੰਬੇ, ਉਹ ਕਿਹੜੇ ਨੇ, ਕਿਹੜੇ ਸਵਰ ਨੇ, ਵੱਡਾ ਸਵਰ ਕਿਹੜਾ ਹੈ ਜਾਂ ਲਘੂ ਛੋਟਾ ਸਵਰ ਕਿਹੜਾ ਹੈ। ਹੁਣ ਆ ਗਏ ਜੀ ਲਘੂ ਸਵਰ। ਲਘੂ ਸਵਰ ਦੇਖੋ, ਜਿਨ੍ਹਾਂ ਸਵਰਨਾਂ ਦੇ ਉਚਾਰਨ ਸਮੇਂ ਥੋੜ੍ਹਾ ਸਮਾਂ ਲੱਗੇ, ਅਲਪ, ਅਲਪ ਮੀਨਜ਼ ਹੁੰਦਾ ਥੋੜ੍ਹਾ, ਹਰਸ਼ ਸਵਰ, ਉਹਨਾਂ ਨੂੰ ਹਰਸ਼ ਸਵਰ ਜਾਂ ਅਲਪ ਸਵਰ ਕਿਹਾ ਜਾਂਦਾ ਹੈ ਜਾਂ ਲਘੂ ਸਵਰ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਨੂੰ ਉਚਾਰਨ ਸਮੇਂ ਜਿਹੜਾ ਹੈ ਸਮਾਂ ਥੋੜ੍ਹਾ ਸਮਾਂ ਲੱਗੇ। ਕੀ ਲੱਗੇ ਜੀ? ਥੋੜ੍ਹਾ ਸਮਾਂ। ਇਹ ਕਿਹੜੇ ਕਿਹੜੇ ਨੇ? ਅ ਮੁਕਤੇ 'ਚ ਆ ਗਿਆ, ਸਿਹਾਰੀ ਈ, ਔਂਕੜ ਊ, ਇਹ ਤਿੰਨ ਕੀ ਆ ਗਏ ਸਾਡੇ ਲਘੂ ਸਵਰ। ਅੱਗੇ ਅਸੀਂ ਕਰਦੇ ਹਾਂ ਦੀਰਘ ਸਵਰ। ਦੀਰਘ ਸਵਰ, ਜਿਨ੍ਹਾਂ ਸਵਰਨਾਂ ਦੇ ਉਚਾਰਨ ਵੇਲੇ ਵਧੇਰੇ ਸਮਾਂ ਲੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ? ਦੀਰਘ ਸਵਰ। ਦੀਰਘ ਮੀਨ ਮਤਲਬ ਹੁੰਦਾ ਵੱਡਾ, ਲੰਬੀ ਆਵਾਜ਼ ਵਾਲਾ, ਠੀਕ ਹੈ ਜੀ। ਆ ਦੇਖੋ, ਮੁਕਤਾ ਇੱਧਰ ਆ ਗਿਆ ਲਘੂ ਦੇ ਵਿੱਚ, ਆ, ਈ, ਊ, ਏ, ਐ, ਓ, ਔ, ਇਹ ਕੀ ਹਨ ਸਾਡੇ ਦੀਰਘ ਸਵਰ। ਅਸੀਂ ਸਿਰਫ ਜਦੋਂ ਲਘੂ ਸਵਰ ਯਾਦ ਕਰ ਲਾਂਗੇ ਤਾਂ ਦੀਰਘ ਸਵਰ ਸਾਡੇ ਆਪਣੇ ਆਪ ਹੀ ਯਾਦ ਹੋ ਜਾਣਗੇ। ਮੁਕਤਾ, ਸਿਹਾਰੀ ਤੇ ਔਂਕੜ, ਇਹ ਸਾਡੇ ਕਿਹੜੇ ਨੇ? ਅ, ਈ, ਊ ਲਘੂ ਸਵਰ ਹਨ। ਹੁਣ ਅੱਗੇ ਅਸੀਂ ਕਰਦੇ ਹਾਂ ਵਿਅੰਜਨ। ਵਿਅੰਜਨ ਕੀ ਹੁੰਦੇ ਹਨ? ਤੁਹਾਨੂੰ ਪਤਾ ਹੀ ਹੈ, ਸੱਸੇ ਤੋਂ ਲੈ ਕੇ ਡਾੜੇ ਤੱਕ ਸਾਰੇ ਜਿਹੜੇ ਅੱਖਰ ਨੇ ਵਿਅੰਜਨ ਦੇ ਵਿੱਚ ਆਉਂਦੇ ਨੇ। ਅੱਗੇ ਉਹਨਾਂ ਦੀ ਵੀ ਵੰਡ ਕੀਤੀ ਗਈ ਹੈ ਇਹਨਾਂ ਨੇ, ਉਚਾਰਨ ਦੇ ਆਧਾਰ 'ਤੇ ਕਰਾਂਗੇ ਆਪਾਂ ਵਿਅੰਜਨਾਂ ਦੀ ਵਰਗ ਵੰਡ। ਫਿਰ ਉਹ ਵਰਗ ਵੰਡ ਦੋ ਪ੍ਰਕਾਰ ਦੀ ਹੁੰਦੀ ਹੈ, ਉਚਾਰਨ ਦੇ ਆਧਾਰ 'ਤੇ ਅਤੇ ਸਾਹ ਦੇ ਆਧਾਰ 'ਤੇ। ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਵਿਅੰਜਨ ਕੀ ਹੁੰਦੇ ਹਨ। ਵਿਅੰਜਨ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਉਚਾਰਨ ਸਮੇਂ ਸਾਹ ਵਿੱਚ ਕੁਝ ਰੁਕਾਵਟ ਪੈਂਦੀ ਹੈ, ਜਿਨ੍ਹਾਂ ਨੂੰ ਬੋਲਦੇ ਸਮੇਂ ਸਾਹ ਦੇ ਵਿੱਚ ਕੁਝ ਰੁਕਾਵਟ ਪੈਂਦੀ ਹੈ। ਜੀਭ ਕਦੇ ਤਾਲੂ ਨਾਲ, ਕਦੇ ਦੰਦਾਂ ਨਾਲ, ਕਦੇ ਦੰਦਾਂ ਦੇ ਅੰਦਰਲੇ ਪਾਸੇ ਛੂੰਹਦੀ ਹੈ। ਕਈ ਧੁਨੀਆਂ ਨੂੰ ਬੋਲਣ ਸਮੇਂ ਦੋਵੇਂ ਬੁੱਲ੍ਹ ਵੀ ਜੁੜ ਜਾਂਦੇ ਹਨ ਜਾਂ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ। ਸੱਸੇ ਤੋਂ ਡਾੜੇ ਤੱਕ ਵਿਅੰਜਨ ਧੁਨੀਆਂ ਹੀ ਅਖਵਾਉਂਦੀਆਂ ਹਨ, ਪਰ ਸੱਸੇ ਤੋਂ ਲੱਲੇ ਪੈਰ ਬਿੰਦੀ ਤੱਕ ਹੈ, ਇਹ ਪੁਰਾਣੀ ਬੁੱਕ ਹੈ, ਤਾਂ ਸੱਸੇ ਤੋਂ ਲੱਲੇ ਪੈਰ ਬਿੰਦੀ ਤੱਕ ਜਿਹੜੀਆਂ ਸਾਰੀਆਂ ਇਹ ਧੁਨੀਆਂ ਜਿਹੜੀਆਂ ਨੇ ਵਿਅੰਜਨ, ਵਿਅੰਜਨ ਸਾਰੇ ਹੀ ਵਿਅੰਜਨ ਹੁੰਦੇ ਹਨ, ਪਰ ਇਹਨਾਂ ਨੇ ਧੁਨੀਆਂ ਦੀ ਗੱਲ ਕੀਤੀ ਹੈ ਤਾਂ ਆਪਾਂ ਲਿਖਾਂਗੇ ਸੱਸੇ ਤੋਂ ਡਾੜੇ ਤੱਕ ਇਹ ਸਾਰੀਆਂ ਵਿਅੰਜਨ ਧੁਨੀਆਂ ਹੀ ਅਖਵਾਉਂਦੀਆਂ ਹਨ। ਹੁਣ ਆਪਾਂ ਕਰਦੇ ਹਾਂ ਵਿਅੰਜਨਾਂ ਦੀ ਉਚਾਰਨ ਦੇ ਆਧਾਰ 'ਤੇ ਵੰਡ। ਕੰਠੀ, ਉਲਟ ਜੀਭ, ਕੰਠੀ, ਤਾਲਵੀ, ਉਲਟ ਜੀਭੀ, ਦੰਤੀ, ਦੋ ਹੋਠੀ, ਨਾਸਕੀ ਅਤੇ ਅਰਧ ਸਵਰ ਵਿਅੰਜਨ। ਕੰਠੀ ਸਵਰ ਦੇ ਵਿੱਚ ਕਿਹੜੇ ਆ ਜਾਂਦੇ ਨੇ? ਜਿਨ੍ਹਾਂ ਦੀ ਆਵਾਜ਼ ਜਿਹੜੀ ਹੈ ਸਾਡੇ ਕੰਠ ਵਿੱਚੋਂ ਨਿਕਲਦੀ ਹੈ, ਠੀਕ ਹੈ। ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨਾਲ ਛੂਹੇ, ਜਦੋਂ ਜੀਭ ਦਾ ਜਿਹੜਾ ਪਿਛਲਾ ਹਿੱਸਾ ਸਾਡੇ ਕੋਮਲ ਤਾਲੂ ਦੇ ਨਾਲ ਛੂਹੇ, ਜੁੜੇ, ਉਹਨੂੰ ਕੀ ਕਹਿੰਦੇ ਆ ਅਸੀਂ? ਕੰਠੀ, ਜਾਂ ਆਪਾਂ ਕਹਿ ਦਿੰਦੇ ਹਾਂ ਕੰਠ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਠੀਕ ਹੈ ਜੀ, ਇੱਥੇ ਕਾਂ ਜਿਹਾ ਬਣਿਆ ਹੁੰਦਾ, ਉਹਦੇ ਵਿੱਚੋਂ ਜਿਹੜੀ ਆਵਾਜ਼ ਆਉਂਦੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਕੰਠੀ। ਕੱਕਾ, ਖੱਖਾ, ਗੱਗਾ, ਘੱਗਾ, ਗੰਗਾ। ਠੀਕ ਹੈ ਜੀ, ਇਹ ਹੋ ਗਈਆਂ ਸਾਡੀਆਂ ਕੰਠੀ। ਅੱਗੇ ਹੈ ਤਾਲਵੀ। ਜਦੋਂ ਜਿਹੜੀ ਆਵਾਜ਼ ਹੈ ਸਾਡੀ ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨੂੰ ਛੂਹੇ, ਜੀਭ ਦਾ ਜਿਹੜਾ ਅਗਲਾ ਹਿੱਸਾ ਹੈ, ਮੂਹਰਲਾ ਸ਼ੁਰੂਆਤ ਵਾਲਾ, ਉਹ ਸਾਡੇ ਉੱਪਰ ਤਾਲੂਏ ਨੂੰ ਟੱਚ ਕਰੇ, ਉਹਨੂੰ ਅਸੀਂ ਤਾਲਵੀ ਕਹਿੰਦੇ ਹਾਂ। ਚੱਚਾ, ਛੱਛਾ, ਜੱਜਾ, ਝੱਜਾ, ਯਈਆਂ। ਅੱਗੇ ਆ ਗਿਆ ਜੀ ਉਲਟ ਜੀਭੀ। ਉਲਟ ਜੀਭੀ ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੀ ਜੀਭ ਮੁੜੇ। ਠੀਕ ਹੈ ਜੀ, ਜੀਭ ਦਾ ਜਿਹੜਾ ਅਗਲਾ ਹਿੱਸਾ ਹੈ ਥੋੜ੍ਹਾ ਗੋਲ ਹੋ ਜੇ ਅਤੇ ਕੋਮਲ ਤਾਲੂ ਨੂੰ ਛੂਹੇ, ਉਲਟ ਕੇ ਛੂਹੇ, ਉਹਨੂੰ ਕਹਿੰਦੇ ਹਾਂ ਅਸੀਂ ਉਲਟ ਜੀਭੀ। ਇਹਦੇ ਵਿੱਚ ਆ ਜਾਂਦੇ ਨੇ ਟੈਕਾ, ਠੱਠਾ, ਡੱਡਾ, ਢੱਡਾ, ਨਾਣਾ। ਫਿਰ ਉਸ ਤੋਂ ਬਾਅਦ ਆ ਗਏ ਦੰਤੀ। ਦੰਤੀ ਮੀਨਜ਼, ਦੰਤੀ ਦਾ ਮਤਲਬ ਹੁੰਦਾ ਦੰਦ, ਹੈ ਨਾ। ਇਸ ਧੁਨੀਆਂ ਨੂੰ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਦੰਦਾਂ ਨਾਲ ਜੁੜ ਕੇ ਬੋਲਿਆ ਜਾਂਦਾ। ਠੀਕ ਹੈ ਜੀ, ਇਹਨਾਂ ਧੁਨੀਆਂ ਨੂੰ ਜਿਹੜਾ ਉਚਾਰਨ ਸਮੇਂ ਜਿਹੜਾ ਜੀਭ ਦਾ ਅਗਲਾ ਹਿੱਸਾ ਹੈ, ਸ਼ੁਰੂਆਤ ਵਾਲਾ ਹਿੱਸਾ, ਉਹ ਦੰਦਾਂ ਨਾਲ ਜੁੜ ਕੇ ਬੋਲਿਆ ਜਾਂਦਾ ਹੈ, ਜਿਵੇਂ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਹੁਣ ਦੋ ਹੋਠੀ ਵਿਅੰਜਨ। ਕਈ ਵਾਰ ਬੱਚਿਆਂ ਨੂੰ ਇਹ ਵੀ ਕਿਹਾ ਜਾਂਦਾ ਕਿ ਬਾਬਾ ਕਹੇ ਤੋਂ ਜੁੜਦੇ ਨੇ, ਦਾਦਾ ਕਹੇ ਤੋਂ ਜੁੜਦੇ ਨਹੀਂ, ਹੈ ਨਾ। ਇਸ ਤਰ੍ਹਾਂ ਦੀਆਂ ਬੁਝਾਰਤਾਂ ਵੀ ਪਾਈਆਂ ਜਾਂਦੀਆਂ ਨੇ ਵੀ ਕੀ ਹੁੰਦਾ। ਤਾਂ ਉਹ ਅੱਖਰ ਹੁੰਦੇ ਨੇ ਵੀ ਦੱਦਾ ਬੋਲਦੇ ਹਾਂ ਫਿਰ ਜੁੜਦੇ ਨਹੀਂ ਹੈਗੇ ਸਾਡੇ ਬੁੱਲ੍ਹ, ਅਤੇ ਬਾਬਾ ਬੋਲਦੇ ਹਾਂ ਤਾਂ ਦੋਨੇ ਹੋਠ ਜਿਹੜੇ ਸਾਡੇ ਜੁੜਦੇ ਆ, ਹੈ ਨਾ। ਤਾਂ ਇਸ ਤਰ੍ਹਾਂ ਦੀ ਟ੍ਰਿਕ ਨਾਲ ਵੀ ਬੱਚਿਆਂ ਨੂੰ ਅਸੀਂ ਸਿਖਾਉਂਦੇ ਹਾਂ। ਤਾਂ ਜਿਨ੍ਹਾਂ ਧੁਨੀਆਂ ਨੂੰ ਉਚਾਰਨ ਸਮੇਂ ਦੋਵੇਂ ਬੁੱਲ੍ਹ ਜੁੜ ਜਾਣ, ਦੋ ਹੋਠੀ ਵਿਅੰਜਨ ਅਖਵਾਉਂਦੇ ਹਨ। ਜਿਵੇਂ ਪੱਪਾ, ਬੋਲ ਕੇ ਦੇਖੋ ਤੁਸੀਂ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਠੀਕ ਹੈ ਜੀ, ਇਸ ਤੋਂ ਵੀ ਇਲਾਵਾ ਭਾਵੇਂ ਅਸੀਂ ਇਹਦੇ 'ਚ ਗੰਗੇ ਦੀ, ਯਈਏ ਦੀ, ਨਾਣੇ ਦੀ, ਨੰਨੇ ਦੀ ਅਤੇ ਮੰਮੇ ਦੀ ਆਵਾਜ਼ ਇਹਦੇ 'ਚ ਆਪਾਂ ਕੱਢ ਲਈ ਹੈ, ਪਰ ਫਿਰ ਵੀ ਇਹ ਕੀ ਕਿਹੜੇ ਅੱਖਰਾਂ 'ਚ ਆ ਜਾਂਦੇ ਨੇ? ਇਹ ਨਾਸਕੀ ਅੱਖਰਾਂ ਵਿੱਚ ਆ ਜਾਂਦੇ ਨੇ। ਜਿਨ੍ਹਾਂ ਧੁਨੀਆਂ ਨੂੰ ਉਚਾਰਨ ਵੇਲੇ ਆਵਾਜ਼ ਨੱਕ ਰਾਹੀਂ ਹੋ ਕੇ ਨਿਕਲੇ, ਉਸਨੂੰ ਨਾਸਕੀ ਜਾਂ ਅਨੁਨਾਸਕੀ ਅੱਖਰ ਕਿਹਾ ਜਾਂਦਾ ਹੈ। ਗੰਗਾ, ਯਈਆ, ਨਾਣਾ, ਨੰਨਾ, ਮੰਮਾ। ਹੁਣ ਆ ਗਏ ਜੀ ਅਰਧ ਸਵਰ। ਜਿਨ੍ਹਾਂ ਧੁਨੀਆਂ ਦਾ ਉਚਾਰਨ ਨਾ ਤਾਂ ਪੂਰੇ ਸਵਰਾਂ ਵਾਂਗ ਹੋਵੇ, ਨਾ ਹੀ ਪੂਰੇ ਵਿਅੰਜਨਾਂ ਵਾਂਗ ਹੋਵੇ, ਠੀਕ ਹੈ ਜੀ, ਉਹ ਹੁੰਦੇ ਨੇ ਅਰਧ ਸਵਰ। ਇਹਨਾਂ ਨੇ ਕਿਹੜੇ ਦੋ ਅਰਧ ਸਵਰ ਕੱਢੇ ਨੇ? ਯਈਆ ਅਤੇ ਵਾਵਾ। ਯਈਆ ਅਤੇ ਵਾਵਾ ਜਿਹੜੇ ਨੇ ਦੋ ਅਰਧ ਸਵਰ ਹਨ।
ਉਮੀਦ ਹੈ ਤੁਹਾਨੂੰ ਇੰਨਾ ਸਮਝ ਆ ਗਿਆ ਹੋਵੇਗਾ। ਜੇਕਰ ਕਿਸੇ ਚੀਜ਼ 'ਚ ਤੁਹਾਨੂੰ ਡਾਊਟ ਲੱਗਦਾ ਹੈ ਜਾਂ ਸਮਝ ਨਹੀਂ ਆਉਂਦੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੀ। ਧੰਨਵਾਦ।